ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਹੀ ਹੈ, ਕਿਉਂਕਿ ਅਸੀਂ ਅਕਸਰ ਹੀ ਦੇਖਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਦੇ ਉੱਤੇ ਸਵਾਲ ਚੁੱਕੇ ਜਾਂਦੇ ਨੇ ਕਿ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਮੁਲਾਜ਼ਮ ਨੇ ਉਹ ਧੱਕਾ ਕਰਦੇ ਨੇ, ਲੋਕਾਂ ਦੇ ਨਾਲ ਨਾਜਾਇਜ਼ ਕਰਦੇ ਨੇ। ਹਾਲਾਂਕਿ ਪੰਜੇ ਉਂਗਲਾਂ ਇੱਕੋ ਸਾਰ ਨਹੀਂ ਹੁੰਦੀਆਂ। ਕਈ ਪੁਲਿਸ ਮੁਲਾਜ਼ਮ ਤਾਂ ਅਜਿਹੇ ਨੇ ਜਿਹੜੀ ਆਪਣੀ ਡਿਊਟੀ ਦੇ ਨਾਲ ਨਾਲ ਜਿਹੜੇ ਹੋਰ ਸਮਾਜ ਸੇਵੀ ਕੰਮ ਨੇ ਉਹ ਵੀ ਕਰਦੇ ਨਜ਼ਰ ਆਉਂਦੇ ਨੇ, ਕਿਉਂਕਿ ਹੁਣ ਸਰਦੀਆਂ ਦਾ ਮੌਸਮ ਸ਼ੁਰੂ ਹੋ ਗਿਆ। ਤੁਸੀਂ ਦੇਖੋਗੇ ਕਿ ਅਨੇਕਾਂ ਪੁਲਿਸ ਮੁਲਾਜ਼ਮ ਅਜਿਹੇ ਚੰਗੇ ਦਿਲ ਵਾਲੇ ਨੇ ਜਿਹੜੇ ਕਿ ਠੰਡ ਵਿੱਚ ਕੰਬ ਰਹੇ ਲੋਕਾਂ ਨੂੰ ਜਿਹੜੇ ਕਿ ਬੂਟ ਦਿੰਦੇ ਨੇ ਜਾਂ ਉਹਨਾਂ ਨੂੰ ਕੰਬਲ ਦੇ ਤੇ ਤਾਂ ਉਹਨਾਂ ਨੂੰ ਜਿਹੜਾ ਕਿ ਸਿਹਤ ਵੱਲ ਧਿਆਨ ਦਿੱਤਾ ਜਾ ਰਿਹਾ। ਅਜਿਹੇ ਪੁਲਿਸ ਮੁਲਾਜ਼ਮ ਵੀ ਨੇ ਜਿਨ੍ਹਾਂ ਨੂੰ ਸਲੂਟ ਬਣਦਾ ਤੇ ਤਾਰੀਫ ਕਰਨੀ ਜ਼ਰੂਰ ਬਣਦੀ ਹੈ। ਪਰ ਕਈ ਪੁਲਿਸ ਮੁਲਾਜ਼ਮ ਅਜਿਹੇ ਨੇ ਜਿਹੜੇ ਕਿ ਆਪਣੀ ਵਰਦੀ ਦੀ ਧੌਂਸ ਦਿਖਾਉਂਦੇ ਨੇ ਤੇ ਮਾੜੇ ਧੜੇ ਬੰਦਿਆਂ ਦੇ ਉੱਤੇ ਰੋਹਬ ਪਾਉਂਦੇ ਨੇ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਕ ਸਟੂਡੈਂਟ ਨੂੰ ਕਿਸ ਤਰੀਕੇ ਦੇ ਨਾਲ ਧੱਕੇ ਮਾਰੇ ਜਾ ਰਹੇ ਨੇ, ਉਹਦੇ ਨਾਲ ਧੱਕਾ ਕੀਤਾ ਜਾ ਰਿਹਾ। ਉਸਦੀ ਵੀਡੀਓ ਸੋਸ਼ਲ ਮੀਡੀਆ ਤੇ ਜਿਹੜੀ ਕਿ ਵਾਇਰਲ ਹੋ ਰਹੀ ਆ। ਆਓ ਨਜ਼ਰ ਮਾਰਦੇ ਹਾਂ ਤਸਵੀਰਾਂ ਤੇ।
ਜਿਹੜੀਆਂ ਤੂੰ ਆਪਣੀਆਂ ਚਲਾਕੀਆਂ ਕਰ ਰਿਹਾ ਨਾ, ਮੈਂ ਬਾੜ ਕੇ ਰੱਖ ਦੂੰਗਾ ਤੈਨੂੰ।
ਕੀ ਚਲਾਕੀਆਂ ਕੀਤੀਆਂ ਮੈਂ?
ਉਰੇ ਬਹਿ ਜਾ ਟਿੱਕੇ, ਉਰੇ ਬਹਿ ਜਾ ਟਿੱਕੇ, ਮੈਂ ਤੈਨੂੰ
ਕੀ ਧੱਕੇ ਕਿਉਂ? ਨਾ
ਅੰਕਲ ਜੀ,
ਦੱਸਦਾ।
ਨਾ, ਧੱਕੇ ਕਿਉਂ ਮਾਰ ਰਹੇ ਹੋ?
ਧੱਕੇ ਕਿਉਂ ਮਾਰਨ ਦੇ ਜੇ?
ਮੈਂ
ਬੋਲ ਵਾਲਾ ਮਾਰੂੰਗਾ।
ਧੱਕੇ ਕੋ ਮਾਰਦੇ?
ਬਿਠਾ ਰਿਹਾ ਉਹਨੂੰ, ਬਿਠਾ ਰਿਹਾ, ਬਹਿ ਜਾ।
ਕੀਤਾ ਹੈ ਨਹੀਂ।
ਦੇ ਤੈਨੂੰ ਯਾਦ ਰੱਖੀ ਕਦੇ, ਇਹ ਤੇਰਾ ਫਿਊਚਰ ਨਾ ਬਰਬਾਦ ਹੁੰਦਾ ਵਾ ਬਹੁਤਾ ਦਾ ਦੇਖਿਆ।
ਬਾਈ ਜੀ, ਪਰਚੇ ਤੋਂ ਕੋਈ ਨਹੀਂ ਡਰਦਾ।
ਲੇਡੀ
ਕਿਹੜੀ ਜੀ?
ਉਹ ਤੇਰੇ ਵਰਗਿਆਂ ਦੇ ਨਾ ਮੁੜ ਕੇ ਵੈਰੀਫਿਕੇਸ਼ਨ ਕਰਾਉਣ ਆਉਂਦੇ ਆ, ਪੀਸੀਐਸ ਸਿਲੈਕਟ ਹੋ ਕੇ ਫਿਰ ਉਹ ਰੋਂਦੇ ਜਾਂਦੇ ਆ ਘਰਾਂ ਨੂੰ।
ਠੀਕ ਹੈ, ਚਲੋ। ਉਹ ਫਿਰ ਉਹ ਸਰ, ਸਰ, ਇਹ ਜਿਹੀਆਂ ਗੱਲਾਂ ਨਹੀਂ ਹੈਗੀਆਂ।
ਸਮਝ ਆਈ? ਜਿਹੜਾ ਕਰਨਾ ਉਰੇ ਬਹਿ ਕੇ ਆਰਾਮ ਨਾਲ ਕਰ ਲੈ।
ਇਹੀ ਜਿਹੀਆਂ ਧੱਕੇ ਕਿਉਂ ਮਾਰਦੇ ਹੋ ਜੀ ਫਿਰ?
ਤੂੰ ਬਹਿ ਕੇ ਆਰਾਮ ਨਾਲ ਕਰਨਾ, ਕਿਉਂ ਕਰਨਾ ਉਰੇ?
ਮੈਂ ਤੁਹਾਨੂੰ ਧੱਕਾ ਮਾਰਿਆ? ਮੈਂ ਰਾਮਦਾਰੀ ਨਾਲ ਗੱਲ ਕਰ ਨਾ ਨਾ ਕੀ ਕੀ ਨਾ ਨਾ, ਮੈਂ ਤੁਹਾਡੇ ਨਾਲ ਪਿਆਰ ਨਾਲ ਗੱਲ ਕੀਤੀ ਹੈ ਨਾ।
ਆਵਾਜ਼ ਨੀਚੇ ਕਰ। ਚਟਕਣਾ ਬਣ ਜ਼ਿਆਦਾ। ਹਾਂ, ਤੈਨੂੰ ਦੱਸਦਾ ਮੈਂ, ਜ਼ਿਆਦਾ ਚਟਕਣਾ ਬਣ। ਤੂੰ ਬਾਹਲਾ ਚਟਕਣਾ ਬਣ, ਜਿੰਨਾ ਬੋਲਣਾ ਉਨਾ ਕਰ ਲੈ।
ਬਾਹਲੀ ਗੱਲ ਨਾ ਨਾ, ਮੈਂ ਤੁਹਾਡੇ ਨਾਲ ਪਿਆਰ ਨਾਲ ਗੱਲ ਕੀਤੀ ਹੈ, ਤੁਸੀਂ ਵੀ ਮੇਰੇ ਨਾਲ ਪਿਆਰ ਨਾਲ ਹੀ ਗੱਲ ਕਰੋ।
ਤੂੰ ਤੂੰ ਬਹਿਣਾ ਕਿ ਨਹੀਂ ਬਹਿਣਾ? ਮੇਰੇ ਕੋਲ ਲੈ ਲੇਗਾ ਫਿਰ ਕੁਛ ਨਾ ਕੁਛ।
ਨਾ ਨਾ, ਪਿਆਰ ਪਿਆਰ ਨਾਲ ਗੱਲ ਕਰੋ।
ਮੈਂ ਕਿਹਾ ਚੁੱਪ ਕਰਾ ਲੈ, ਲੈ ਲੇਗਾ ਕੁਛ ਨਾ ਕੁਛ ਮੇਰੇ ਕੋਲੋਂ।
ਨਾ
ਜਿਹੜੀਆਂ ਤੂੰ ਆਪਣੀਆਂ ਚਲਾਕੀਆਂ ਕਰ ਰਿਹਾ ਨਾ, ਮੈਂ ਬਾੜ ਕੇ ਰੱਖ ਦੂੰਗਾ ਤੈਨੂੰ।
ਨਾ ਨਾ, ਕੀ ਚਲਾਕੀਆਂ ਕੀਤੀਆਂ ਮੈਂ? ਕੀ ਚਲਾਕੀਆਂ ਕੀਤੀਆਂ ਮੈਂ?
ਉਰੇ ਬਹਿ ਜਾ ਟਿੱਕੇ, ਉਰੇ ਬਹਿ ਜਾ ਟਿੱਕੇ, ਮੈਂ ਤੈਨੂੰ
ਕੀ ਧੱਕੇ ਕਿਉਂ? ਨਾ ਨਾ,
ਅੰਕਲ ਜੀ, ਧੱਕੇ
ਦੱਸਦਾ।
ਧੱਕੇ ਕਿਉਂ ਮਾਰ ਰਹੇ ਹੋ?
ਕੋ ਮਾਰਨ ਦੇ ਜੇ?
ਬੋਲ ਵਾਲਾ
ਧੱਕੇ ਕੋ ਮਾਰਦੇ?
ਬਿਠਾ ਰਿਹਾ ਉਹਨੂੰ, ਬਿਠਾ ਰਿਹਾ, ਬਹਿ ਜਾ।
ਕੀਤਾ ਹੈ ਨਹੀਂ।
ਦੇ ਤੈਨੂੰ ਯਾਦ ਰੱਖੀ ਕਦੇ, ਇਹ ਤੇਰਾ ਫਿਊਚਰ ਨਾ ਬਰਬਾਦ ਹੁੰਦਾ ਵਾ ਬਹੁਤਾ ਦਾ ਦੇਖਿਆ।
ਬਾਈ ਜੀ, ਪਰਚੇ ਤੋਂ ਕੋਈ ਨਹੀਂ ਡਰਦਾ।
ਲੇਡੀ।
ਕਿਹੜੀ ਜੀ?
ਉਹ ਤੇਰੇ ਵਰਗਿਆਂ ਦੇ ਨਾ ਮੁੜ ਕੇ ਵੈਰੀਫਿਕੇਸ਼ਨ ਕਰਾਉਣ ਆਉਂਦੇ ਆ, ਪੀਸੀਐਸ ਸਿਲੈਕਟ ਹੋ ਕੇ ਫਿਰ ਉਹ ਰੋਂਦੇ ਜਾਂਦੇ ਆ ਘਰਾਂ ਨੂੰ।
ਠੀਕ ਹੈ, ਚਲੋ। ਉਹ ਫਿਰ ਉਹ ਸਰ, ਸਰ, ਇਹ ਜਿਹੀਆਂ ਗੱਲਾਂ ਨਹੀਂ ਹੈਗੀਆਂ।
ਸਮਝ ਆਈ? ਜਿਹੜਾ ਕਰਨਾ ਉਰੇ ਬਹਿ ਕੇ ਆਰਾਮ ਨਾਲ ਕਰ ਲੈ।
ਇਹੀ ਜਿਹੀਆਂ ਧੱਕੇ ਕਿਉਂ ਮਾਰਦੇ ਹੋ ਜੀ ਫਿਰ?
ਤੂੰ ਬਹਿ ਕੇ ਆਰਾਮ ਨਾਲ ਕਰਨਾ, ਕਿਉਂ ਕਰਨਾ ਉਰੇ?
ਮੈਂ ਤੁਹਾਨੂੰ ਧੱਕਾ ਮਾਰਿਆ? ਮੈਂ ਰਾਮਦਾਰੀ ਨਾਲ ਗੱਲ ਕਰ ਨਾ ਨਾ ਕੀ ਕੀ ਨਾ ਨਾ, ਮੈਂ ਤੁਹਾਡੇ ਨਾਲ ਪਿਆਰ ਨਾਲ ਗੱਲ ਕੀਤੀ ਹੈ ਨਾ।
ਆਵਾਜ਼ ਨੀਚੇ ਕਰ। ਚਟਕਣਾ ਬਣ ਜ਼ਿਆਦਾ। ਹਾਂ, ਤੈਨੂੰ ਦੱਸਦਾ ਮੈਂ, ਜ਼ਿਆਦਾ ਚਟਕਣਾ ਬਣ। ਤੂੰ ਬਾਹਲਾ ਚਟਕਣਾ ਬਣ, ਜਿੰਨਾ ਬੋਲਣਾ ਉਨਾ ਕਰ ਲੈ।
ਬਾਹਲੀ ਗੱਲ ਨਾ ਨਾ, ਮੈਂ ਤੁਹਾਡੇ ਨਾਲ ਪਿਆਰ ਨਾਲ ਗੱਲ ਕੀਤੀ ਹੈ, ਤੁਸੀਂ ਵੀ ਮੇਰੇ ਨਾਲ ਪਿਆਰ ਨਾਲ ਹੀ ਗੱਲ ਕਰੋ।
ਤੂੰ ਤੂੰ ਬਹਿਣਾ ਕਿ ਨਹੀਂ ਬਹਿਣਾ? ਮੇਰੇ ਕੋਲ ਲੈ ਲੇਗਾ ਫਿਰ ਕੁਛ ਨਾ ਕੁਛ।
ਨਾ ਨਾ, ਪਿਆਰ ਪਿਆਰ ਨਾਲ ਗੱਲ ਕਰੋ।
ਮੈਂ ਕਿਹਾ ਚੁੱਪ ਕਰਾ ਲੈ, ਲੈ ਲੇਗਾ ਕੁਛ ਨਾ ਕੁਛ ਮੇਰੇ ਕੋਲੋਂ।
ਨਾ।
ਜਿੱਦਾਂ ਅਸੀਂ ਤੁਹਾਨੂੰ ਕਹੇ ਸੀ ਕਿ ਪੰਜੇ ਉਂਗਲਾਂ ਇੱਕੋ ਸਾਰ ਨਹੀਂ ਹੁੰਦੀਆਂ, ਉਹਨਾਂ ਦੇ ਵਿੱਚੋਂ ਇਹ ਅਜਿਹੇ ਮੁਲਾਜ਼ਮ ਨੇ ਜਿਹੜੇ ਕਿ ਉਹਨਾਂ ਮੁਲਾਜ਼ਮਾਂ ਨੂੰ ਵੀ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਵਰਦੀ ਦੇ ਉੱਤੇ ਧੱਬਾ ਲਾਉਂਦੇ ਆ, ਕਿਉਂਕਿ ਸਾਰੇ ਮੁਲਾਜ਼ਮ ਕਦੇ ਵੀ ਇੱਕੋ ਜਿਹੇ ਨਹੀਂ ਹੁੰਦੇ। ਬਹੁਤ ਪੁਲਿਸ ਮੁਲਾਜ਼ਮ ਅਜਿਹੇ ਨੇ ਜਿਹੜੇ ਲੋਕਾਂ ਦੇ ਮਸਲੇ ਵੀ ਵਧੀਆ ਤਰੀਕੇ ਨਾਲ ਹੱਲ ਕਰਦੇ ਨੇ, ਲੋਕਾਂ ਨੂੰ ਚੰਗੇ ਰਾਹ ਦੇ ਉੱਤੇ ਪਾਉਂਦੇ ਨੇ, ਲੋਕਾਂ ਦੀ ਮਦਦ ਕਰਦੇ ਨੇ, ਸਮਾਜ ਸੇਵੀ ਬਣ ਕੇ ਸੜਕਾਂ ਤੇ ਉਤਰਦੇ ਨੇ, ਲੋਕਾਂ ਦੀ ਮਦਦ ਕਰਨ ਵਾਸਤੇ ਉਹਨਾਂ ਦੇ ਘਰੇ ਵੀ ਜਾਂਦੇ ਨੇ। ਅਜਿਹੇ ਵੀ ਪੁਲਿਸ ਮੁਲਾਜ਼ਮ ਨੇ ਜਿਨ੍ਹਾਂ ਦੀ ਅਸੀਂ ਅਨੇਕਾਂ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਹਾਂ। ਪਰ ਜਿਹੜੇ ਕੁਝ ਕੁ ਮੁਲਾਜ਼ਮ ਹੁੰਦੇ ਨੇ, ਇਹ ਚੰਗੇ ਮੁਲਾਜ਼ਮਾਂ ਦੇ ਉੱਤੇ ਵੀ ਕਿਤੇ ਨਾ ਕਿਤੇ ਜਿਹੜਾ ਕਿ ਇੱਕ ਧੱਬਾ ਜਿਹਾ ਬਣ ਜਾਂਦਾ। ਲੋਕ ਸੋਚਦੇ ਨੇ ਭਾਈ ਪੁਲਿਸ ਮੁਲਾਜ਼ਮ ਹੁੰਦੀ ਅਜਿਹੇ ਨੇ, ਲੋਕਾਂ ਨਾਲ ਇੱਦਾਂ ਕਰਦੇ ਨੇ, ਇੱਦਾਂ ਕਰਦੇ ਨੇ, ਪਰ ਸਾਰੇ ਨਹੀਂ ਹੁੰਦੇ, ਕੁਝ ਕੁ ਹੁੰਦੇ ਨੇ ਜਿਸ ਕਰਕੇ ਜਿਹੜੇ ਹੋਰ ਪੁਲਿਸ ਮੁਲਾਜ਼ਮ ਦੀ ਛਵੀ ਖਰਾਬ ਹੋ ਜਾਂਦੀ ਹੈ। ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਜ਼ਰੂਰ ਦੱਸਿਓ। Bureau report, Chankata news.